Gurdaspur ਦੇ ਬਲਾਕ ਕਲਾਨੌਰ ਅਧੀਨ ਪੈਂਦੇ ਪਿੰਡ ਸਰਾਵਾਂ ਪਿੰਡੀਆਂ ਦੇ ਵਿੱਚ ਡੇਰਾ ਲਗਾ ਕੇ ਬੈਠੇ ਗੁੱਜਰ ਬਰਾਦਰੀ ਦੇ 7 ਪਸ਼ੂਆਂ ਦੀ ਭੇਤ ਪ੍ਰਹਲਾਤਾ ਦੇ ਵਿੱਚ ਮੌਤ ਹੋਣ ਦੇ ਕਾਰਨ ਦੋ ਗੁੱਜਰ ਪਰਿਵਾਰਾਂ ਦਾ ਵੱਡਾ ਨੁਕਸਾਨ ਹੋਇਆ। ਬਰਾਦਰੀ ਦੇ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਕੋਲੋਂ ਮਾਲੀ ਮਦਦ ਦੀ ਮੰਗ ਕੀਤੀ ਗਈ ਹੈ। ਗੁੱਜਰ ਬਰਾਦਰੀ ਦੇ ਆਲਮ ਅਤੇ ਸ਼ੰਮੂ ਨੇ ਦੱਸਿਆ ਕਿ 25 ਤੋਂ 30 ਪਸ਼ੂ ਚਰਾਉਣ ਵਾਸਤੇ ਖੜੇ ਸੀ, ਜਦੋਂ ਕਿ ਵਾਪਸ ਆ ਰਹੇ ਸੀ ਤਾਂ ਵੇਖਦਿਆਂ ਹੀ ਵੇਖਦਿਆਂ ਪਸ਼ੂ ਸੜਕ ਤੇ ਡਿੱਗਦੇ ਗਏ ਅਤੇ 7 ਪਸ਼ੂ ਮਰ ਗਏ। ਇਸ ਦੌਰਾਨ ਰਾਹਗੀਰ ਦੇ ਵੱਲੋਂ ਸਰਕਾਰੀ ਪਸ਼ੂ ਹਸਪਤਾਲ ਦੇ ਡਾਕਟਰਾਂ ਨੂੰ ਇਤਲਾਹ ਦਿੱਤੀ ਤਾਂ ਡਾਕਟਰਾਂ ਨੇ ਤੁਰੰਤ ਪਹੁੰਚ ਕੇ ਬਾਕੀ ਡੰਗਰਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਬਚਾ ਲਿਆ।
CVH Kalanaur ਵਿਖੇ ਨਾ ਜਦੋਂ ਵੀ ਇਹ ਭਾਜੀ ਹੋਣੀ ਸਾਡੇ ਕੋਲ ਆਏ ਨੇ, ਮਤਲਬ ਮਹਿਰ ਨਹੀਂ ਸੀਗੇ, ਆਪਣੇ ਪੰਜਾਬੀ ਭਰਾ, ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਤੇ ਜਿਹੜੇ ਆ ਉਹ ਗੁੱਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ। ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟਰੋਪਿਨ ਤੇ ਮਿਥਿਲੀਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀਗਾ, ਆਪਾਂ ਨਾਲ ਲੈ ਆਏ, ਕਿਉਂਕਿ ਜੋ ਵੀ ਉਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾ ਲਈ ਸਾਰੇ ਡੰਗਰਾਂ ਨੇ। ਅਸੀਂ ਸਾਇਨਾਈਡ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਸ਼ਾਟ ਆਪਾਂ ਆ ਕੇ ਫਸਟ ਏਡ ਟ੍ਰੀਟਮੈਂਟ ਜਿਹੜਾ ਉਹਨੂੰ ਦਿੱਤਾ, ਨਾਲ ਆਪਾਂ ਨਾਰਮਲ ਸਲਾਈਨ ਦੀ ਫਲੂਇਡ ਥੈਰੇਪੀ ਇਹਦੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਡੀਸਿਨ ਲਿਖਵਾ ਕੇ ਉਹ ਸਾਰੀ ਮੈਡੀਸਿਨ ਮੰਗਵਾ ਕੇ ਸਾਰਿਆਂ ਨੂੰ ਆਪਾਂ ਮਿਥਿਲੀਨ ਬਲੂ ਤੇ ਜਿਹੜੀ ਐਟਰੋਪੀਨ ਆ ਬਣਦੀ ਡੋਜ਼ ਨਾਲ ਨਾਰਮਲ ਸਲਾਈਨ ਸਾਰਿਆਂ ਨੂੰ ਦਿੱਤਾ। ਇਹ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ। ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ 5-7 ਜਾਨਵਰਾਂ ਦੀ ਹੋਈਆਂ। ਟੋਟਲ ਕੋਈ 15-16 ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ। ਉੱਦਾਂ ਕੁੱਲ 25 ਜਾਨਵਰਾਂ ਨੂੰ ਇਹ ਚਰਾਣ ਗਏ ਸੀ, ਉਹ 'ਚ 15 ਕੁ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ, ਜ਼ਿਆਦਾ ਬਿਮਾਰ ਹੋਏ, ਉਹਨਾਂ ਚੋਂ 6-7 ਜਾਨਵਰਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ, ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ, ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ।
ਸਵੇਰੇ ਗਏ ਹਾਂ ਡੰਗਰ ਚਾਰਨ ਇੱਧਰ ਪਿੰਡੀ ਸੈਦਾਂ ਨੂੰ, ਤੇ ਮਤਲਬ ਰਾਹ 'ਚ ਉੱਧਰੋਂ ਆਉਂਦੇ ਇਹਨਾਂ ਨੇ ਪੰਗਰਾਜ ਡੈ ਵਿਚਾਰਨ। ਸਵੇਰੇ ਗਏ ਸੀ 9 ਵਜੇ ਤੇ ਵਾਪਸ ਆਉਂਦੇ ਰਹੇ ਪੰਗਰਾਜ ਚਾਰੀ ਤੇ ਉਹ ਡੰਗਰਾਂ ਨੂੰ ਚੜ ਗਈ ਜੀ, ਤੇ 6 ਪਹਿਲਾਂ ਮਰ ਗਏ ਤੇ ਇੱਕ ਵੀ ਡੈਮੇਜ ਹੋ ਗਿਆ ਜਿਹੜਾ ਸੱਤਵਾਂ ਸੀ। ਮੈਂ ਸਾਰੇ ਟੋਟਲ ਕਿੰਨੇ ਗਏ ਸੀ? ਮੈਂ 25-30 ਡੰਗਰ ਹੈਗੇ ਸੀ ਮੇਰੇ ਤੇ ਤਿੰਨ ਮੇਰੇ ਮਤਲਬ ਭਾਈਆ ਲੱਗਦਾ, ਤਿੰਨ ਉਹਦੇ ਸੀ। ਹਾਂਜੀ, ਤਿੰਨ ਮਤਲਬ ਸੱਤ ਨਾਗ ਦੇ ਮਰ ਗਏ ਆਪਣੇ। ਹਾਂਜੀ, ਟ੍ਰੀਟਮੈਂਟ ਪੂਰਾ ਕੀਤਾ ਵਿਚਾਰਿਆਂ ਨੇ। ਉਹ ਜਦੋਂ ਫੋਨ ਕੀਤਾ 5 ਮਿੰਟ ਬਾਅਦ ਉਸੇ ਵੇਲੇ ਆ ਗਏ ਸੀ। ਉਦੋਂ ਮਤਲਬ ਕਿ 6 ਤੇ 7 ਤੇ ਮਰ ਗਏ ਨੇ ਆਪਣੇ, 6-7 ਹੋਰ ਡੈਮੇਜ ਹੋਏ ਸੀ, ਮਤਲਬ ਬਿਲਕੁਲ ਡੈਮੇਜ ਹੋ ਗਏ ਨੇ 6 ਬਿਲਕੁਲ ਮਤਲਬ ਉਦੋਂ ਸੀਰੀਅਸ ਸੀ, ਮਤਲਬ ਫਰਕ ਜ਼ਿਆਦਾ ਹੁਣ ਪਹਿਲੇ ਨਾਲੋਂ। ਮਤਲਬ ਆਹ ਦੁਧਾਰੂ ਵਿੱਚ 3-4 ਮਹੀਨੇ ਦੁਧਾਰੂ ਵੀ, ਬਾਕੀ ਦੂਜੀਆਂ ਸੀ ਵਿੱਚ ਸੂਣ ਵਾਲੇ ਸੀ। ਨੁਕਸਾਨ ਹੁਣ ਵੇਖ ਲਓ, ਮਤਲਬ 6-7 ਨਾਗ ਸੀ। ਮਤਲਬ ਪੱਠੇ ਚੁਗੇ ਆ ਤੇ ਉਹਨਾਂ ਦੇ ਵਿੱਚ ਜਿੱਦਾਂ ਮਤਲਬ ਕਿ ਆਉੜੇ ਪੱਠੇ ਹੁੰਦੇ ਨੇ, ਉਹੀ ਮਤਲਬ ਮਾੜੇ ਲੱਗ ਗਏ ਨੇ ਉਹਨਾਂ ਨਾਲ ਫਰੇਮਾਂ ਕਰਕੇ।
ਆਪਣਾ ਬੱਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ, ਉਹਨੇ ਡੰਗਰਾਂ ਨੇ ਕਿਤੇ ਚਰੀ ਚੁਰੀ ਖਾ ਲਈ ਹੈ ਤੇ ਡੰਗਰਾਂ ਨੂੰ ਚਰੀ ਚੁਰੀ ਖਾਣ ਦੇ ਨਾਲ ਉਹ ਚੜ ਗਈ ਹੈ ਤੇ ਯਾਰ ਡੰਗਰ ਮਤਲਬ 5-7 ਮਰ ਗਏ ਆ, ਮਤਲਬ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ ਵਾ। ਤੇ ਵਿਚਾਰਾ ਗਰੀਬ ਹੈ ਵਿਚਾਰਾ, ਤੇ ਉਹਦੀ ਯਾਰ ਮਦਦ ਕੀਤੀ ਜਾਵੇ। ਡਾਕਟਰ ਵਿਚਾਰਿਆਂ ਨੇ ਵੀ ਬੜੀ ਹੈਲਪ ਕੀਤੀ ਹੈ, ਬਾਕੀ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ, ਪਾਣੀ ਪੂਣੀ ਪਿਆਲਾ ਵਾ, ਬਹੁਤ ਹੈਲਪ ਕੀਤੀ ਸਾਡੇ ਨਾਲ ਬਹੁਤ।